ਹਾਂਜੀ, ਹਰ ਆਮ ਤੇ ਖਾਸ ਨੂੰ ਸੂਚਿਤ ਕੀਤਾ ਜਾਂਦਾ ਹੈ। ਹਰ ਆਮ ਤੇ ਖਾਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੇ ਸਿਰ ਕੱਢ ਵਲੰਟੀਅਰ ਜਗਦੀਸ਼ ਸਿੰਘ ਨੇ ਅੱਜ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਹਲਕਾ ਪੱਛਮੀ ਦੇ ਮਾਨਯੋਗ MLA ਸਾਹਿਬ ਜਸਬੀਰ ਸਿੰਘ ਜੀ ਕੱਲ੍ਹ ਤੇ ਪਰਸੋਂ 3 ਤੇ 4 ਤਰੀਕ ਨੂੰ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਨੇ, ਉਹਨਾਂ ਦੇ ਮੁੜ ਰਾਸ਼ਨ ਕਾਰਡ ਚਾਲੂ ਕਰਨ ਵਾਸਤੇ ਇੱਕ ਸਪੈਸ਼ਲ ਕੈਂਪ ਦਸ਼ਮੇਸ਼ ਨਗਰ ਪੁਰਾਣੀ ਚੁੰਗੀ, ਛਾੜਾ ਪੁਰਾਣੀ ਚੁੰਗੀ ਦੇ ਗੇਟ ਨੰਬਰ 1 ਤੇ ਕੱਲ੍ਹ 10 ਵਜੇ ਤੋਂ ਲੈ ਕੇ 5 ਵਜੇ ਤੱਕ ਇਹ ਕੈਂਪ ਲਗਾਇਆ ਜਾ ਰਿਹਾ ਹੈ। ਜਿਹੜੇ ਪ੍ਰਾਰਥੀਆਂ ਦੇ ਕਾਰਡ ਕੱਟੇ ਗਏ ਨੇ, ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ, ਉਹਨਾਂ ਦੇ ਮੁੜ ਕਾਰਡ ਚਾਲੂ ਕਰਨ ਵਾਸਤੇ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ, ਉਹ ਆਪਣੇ ਆਧਾਰ ਕਾਰਡ ਦੀਆਂ ਫੋਟੋਸਟੇਟ ਕਾਪੀਆਂ ਤੇ ਦੋ ਦੋ ਨਾਲ ਫੋਟੋ ਲੈ ਕੇ ਕੱਲ੍ਹ ਨੂੰ ਇਸ ਕੈਂਪ ਦੇ ਵਿੱਚ ਆ ਕੇ ਪੂਰਾ ਪੂਰਾ ਲਾਭ ਉਠਾਓ। ਇਸ ਕੈਂਪ ਦੇ ਵਿੱਚ ਜਿਨ੍ਹਾਂ ਦੇ ਕਾਰਡ ਕੱਟੇ ਗਏ, ਉਹਨਾਂ ਦੇ ਮੁੜ ਕਾਰਡ ਚਾਲੂ ਕੀਤੇ ਜਾਣਗੇ। ਜਿਨ੍ਹਾਂ ਦੇ ਕਾਰਡ ਬਣੇ ਨੇ, ਉਹਨਾਂ ਨੂੰ ਕਣਕ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਕਣਕ ਦੇਣ ਦੇ ਵੀ ਉਪਰਾਲੇ ਕੀਤੇ ਜਾਣਗੇ। ਇੱਥੇ ਸਾਰਾ ਸਟਾਫ, ਅੰਮ੍ਰਿਤਸਰ ਦਾ ਸਾਰਾ ਸਟਾਫ ਇਸ ਕੈਂਪ ਦੇ ਵਿੱਚ ਮੌਜੂਦ ਹੋਵੇਗਾ ਤੇ ਹਰ ਕਿਸੇ ਦੀਆਂ ਮੁਸ਼ਕਲਾਂ ਸੁਣੀਆਂ ਜਾਣਗੀਆਂ। ਜਿਨ੍ਹਾਂ ਦੇ ਨਵੇਂ ਮੈਂਬਰ ਵਿਆਹ ਕੇ ਆਏ ਨੇ ਜਾਂ ਨਵੇਂ ਬੱਚਿਆਂ ਨੇ ਜਨਮ ਲਏ ਨੇ, ਉਹਨਾਂ ਦੇ ਵੀ ਇਹ ਨਾਂ ਜਿਹੜੇ ਨੇ ਇਹਨਾਂ ਕਾਰਡਾਂ ਦੇ ਵਿੱਚ ਅਫਸਰ ਕੱਲ੍ਹ ਦਰਜ ਕਰਨਗੇ। ਯਾਦ ਰੱਖੋ, ਇਸ ਮੌਕੇ ਦਾ ਫਾਇਦਾ ਜ਼ਰੂਰ ਲਓ। ਤੇ ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।